ਬਟਾਲਾ ਗੋਲੀकांड ਦੇ ਵਿੱਚ ਵੱਡੀ ਕਾਰਵਾਈ ਹੋਈ ਹੈ ਤੇ ਦੱਸ ਦਈਏ ਕਿ ਕਰਵਾ ਚੌਥ ਵਾਲੇ ਦਿਨ ਬਟਾਲੇ ਦੇ ਵਿੱਚ ਫਾਇਰਿੰਗ ਹੁੰਦੀ ਹੈ ਤੇ ਦੋਨੋਂ ਜ਼ਵਾਨਾਂ ਦੀ ਮੌਤ ਹੋਈ ਸੀ ਤੇ ਚਾਰ ਜ਼ਖਮੀ ਹੋਏ ਸਨ। ਤੇ ਐਸੇ ਵਾਰਦਾਤ ਨੂੰ ਲੈ ਕੇ ਇੱਕ ਦਿਨ ਪਹਿਲਾਂ ਹੀ ਕਾਂਗਰਸ ਤੇ ਅਕਾਲੀ ਦਲ ਪਾਰਟੀ ਤੇ ਸ਼ਿਵ ਸੈਨਾ ਤੇ ਹੋਰ ਸੰਗਠਨਾਂ ਦੇ ਵੱਲੋਂ ਇਨਸਾਫ਼ ਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਂਦਾ ਹੈ। ਤੇ ਉੱਧਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਦੋ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਗ੍ਰਿਫਤਾਰ ਲੋਕਾਂ ਦੇ ਪਰਿਵਾਰ ਵੀ ਮੀਡੀਆ ਸામਣੇ ਆਏ ਨੇ ਤਾਂ ਉਹਨਾਂ ਪਲੱਸ ਦੀ ਕਾਰਵਾਈ ਤੇ ਵੀ ਵੱਡੇ ਸਵਾਲ ਚੁੱਕ ਦਿੱਤੇ ਨੇ ਉਹਨਾਂ ਦਾ ਇਹ ਕਹਿਣਾ ਕਿ ਕਿਤੇ ਸਰਪੰਚ ਬਲਦੇਵ ਸਿੰਘ ਦੀ ਪਤਨੀ ਅਤੇ ਪਿਤਾ ਤੇ ਪਿੰਡ ਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਜਿੱਥੇ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਤਾਂ ਦੱਸਦੇ ਇਹ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਬਲਦੇਵ ਸਿੰਘ ਜਿਸ ਦਾ ਇਹ ਕਹਿਣਾ ਹੈ ਕਿ ਉਹ ਬੇਗੁਨਾਹ ਹੈ ਬਿਨਾਂ ਜਾਂਚ ਕੀਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਜੋ ਇਸ ਵਾਰ ਦਾਤ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਉਹਨਾਂ ਦੀ ਪਰਿਵਾਰ ਦੇ ਨਾਲ ਹਮਦਰਦੀ ਹੈ ਪਰ ਉਨ੍ਹਾਂ ਦਾ ਪਰਿਵਾਰ ਜੋ ਬਲਦੇਵ ਸਿੰਘ ਜਿਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਰਾਤ ਵੇਲੇ ਬਟਾਰਾ ਦੇ ਵਿੱਚ ਵੀ ਨਹੀਂ ਸੀ ਤਾਂ ਪਰਿਵਾਰ ਦੇ ਵੱਲੋਂ ਜਿੱਥੇ ਕਾਰਵਾਈ ਤੇ ਸਵਾਲ ਚੁੱਕੇ ਜਾ ਰਹੇ ਨੇ ਉਧਰ ਇਹ ਸੀਸੀਟੀਵੀ ਵੀਡੀਓ ਵੀ ਪਰਿਵਾਰ ਦੇ ਵੱਲੋਂ ਪੇਸ਼ ਕੀਤੀ ਗਈ। ਉੱਥੇ ਇਹਨਾਂ ਦੇ ਸਮਰਥਕਾਂ ਦੇ ਵਿੱਚ ਆ ਸ਼ਿਵ ਸੈਨਾ ਆਗੂ ਹਣੀ ਮਹਾਜਨ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਪਰਿਵਾਰ ਫਰਿਆਦ ਲੈ ਕੇ ਆਇਆ ਹੈ ਤੇ ਉਹਨਾਂ ਦੇ ਨਾਲ ਨੇ ਜਦਕੀ ਪੁਲਿਸ ਸਮਰਥਕਾਂ ਦੇ ਪਰਿਵਾਰਾਂ ਨੂੰ ਇਨਸਾਫ ਜ਼ਰੂਰ ਦਵੇ ਪਰ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਵੇ। ਇਹ ਵੀ ਮੇਰਾ ਨਜ਼ਾਇਜ਼ ਜਿਹੜੇ ਬੰਦੇ ਟੰਗੇ ਮੇਰੇ ਘਰ ਵਾਲਾ 나 ਕੁਸ਼ਲ ਸ਼ਰਮਾ ਹੋਰ ਵੀ ਕਾਵੀ ਬੰਦੇ ਨਾਲ ਨਜਾਇਜ਼ ਪਾਏ ਆ ਤੇਜ ਸਿੰਘ ਸਰਪੰਚਾ ਜੀ ਮੌਜੂਦੇ ਦਾ ਸਰਪੰਚਾ ਭਾਜੀ ਆਮ ਪਾਰਟੀ ਦਾ ਇਹਨਾਂ ਨੇ ਅੱਜ 302 ਦਾ ਕਰ ਭਾਜੀ ਜਿਹੜਾ ਕਰਵਾ ਚੌਥ ਵਾਲੇ ਦੇ ਨਾਲ ਮਤਲਬ ਗੋਰੀਆਂ ਚੱਲੀਆਂ ਉਹਨਾਂ ਦੇ ਵਿੱਚ ਇਹਨਾਂ ਨੇ ਨਜਾਇਜ਼ ਚੁੱਕੇ ਲਿਆਂਦਾ ਤੁਹਾਨੂੰ ਖੁਦ ਚੱਲ ਕੇ ਆਏ ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਕਰ ਗਿਆ ਦੱਸੀ ਕਿ ਕੀ ਗੱਲਬਾਤਾਂ ਕੀ ਨਹੀਂ ਆ ਖੁਦ ਤਿਆਰ ਹੋ ਕੇ ਆਏ ਜੇ ਭਾਜੀ ਇੱਥੇ ਭੱਜਣ ਵਾਲੇ ਹੁੰਦੇ ਤਾਂ ਅਸੀਂ ਉਦੋਂ ਰਾਤ ਨੂੰ ਭੱਜ ਸਕਦੇ ਸੀ ਪਰ ਅਸੀਂ ਤੌਰ ਬੰਦਿਆਂ ਨੂੰ ਸ਼ੇਰਾਂ ਵਾਂਗੂ ਇਹੀ ਰਹਿ ਕੇ ਨਾਲ ਆਏ ਆ ਪਰ ਸਾਡਾ ਨਜਾਇਜ਼ ਨਾ ਕਰੋ ਮੇਰੀ ਪ੍ਰਸ਼ਾਸਨਗਾਰੀ ਇਹੀ ਘੁਆਰੇ ਪਿੰਡ ਜਾਜਨਾ ਕੋ ਅਰੈਸਟ ਕੀਤਾ ਇਹਨਾਂ ਨੇ ਲਿਆ ਕੇ ਘਰੋਂ ਲਿਆ ਕੇ ਕੋਈ ਗੱਲ ਨਹੀਂ ਦੱਸੀ ਬੜਾ ਸੋਨਾ ਇਹਨਾਂ ਰੱਖਿਆ ਹੈ ਵਧੀਆ ਇਹਨਾਂ ਨੇ ਸਾਡੇ ਬੰਦਿਆਂ ਨੂੰ ਅਰੈਸਟ ਕਰਕੇ ਹੁਣ ਇਹਨਾਂ ਨੇ ਗ੍ਰਿਫਤਾਰੀ ਪਾ ਲਈ ਹੈ ਤੇ ਪਰ ਮੈਂ ਭਾਜੀ ਅੱਜ ਜੇਲ੍ਹ ਨਹੀਂ ਜਾਂਦੇ ਨਾ ਜੋ ਮਰਜੀ ਭਾਜੀ ਮੈਨੂੰ ਸਾਬਤ ਕਰ ਦੇਵੇ ਜੇ ਮੇਰਾ ਬੰਦਾ ਆ ਮੇਰਾ ਸਾਰਾ ਪਿੰਡ ਖੜਿਆ ਆ ਮੇਰਾ ਪਿੰਡ ਕਹਦਾ ਜੀ ਇਹ ਮੇਰਾ ਘਰ ਦਾ ਗੁੰਡਾ ਆ ਤੇ ਮੈਂ ਖੁਦ ਗੋਲੀ ਮਾਰੂ ਆਪਣੇ ਘਰ ਵਾਲੇ ਸਰਪੰਚ ਨੇ ਭਾਜੀ ਮੋਪੇ ਦੇ ਸਰਪੰਚ ਨੇ ਸਰਪੰਚ ਮੋਪੇ ਦੇ ਸਰਪੰਚ ਹੈ ਭਾਜੀ ਭਾਜੀ ਤਰਣਾ ਲਾਉਣਾ ਅਹੀਂ ਤਰ ਨਾਲ ਲਾਉਣਾ ਅਹੀਂ ਉੱਥੇ ਡਾਕ ਅਹੀਂ ਮੁੰਡਾ ਲੈ ਕੇ ਆਹੀਂ ਪਰ ਘਰ ਵਾਲਾ ਲੈ ਕੇ ਜਾਣਾ ਨਹੀਂ ਤੇ ਮੈਂ ਇੱਥੇ ਅੱਜ ਇੱਥੇ ਨਹੀਂ ਤੇ ਅੱਜ ਮੈਂ ਤੇਲ ਪਾ ਕੇ ਆਪਣੇ ਆਪ ਨੂੰ ਖੜ੍ਹ ਲੈਣਾ ਭਾਜੀ ਬਸ ਮੇਰੀ ਇਹੀ ਗੱਲ ਜੇ ਜੇ ਜਸ਼ਨੀਰ ਸਿੰਘ ਆ ਜੀ ਪਿੰਡ ਬਾਜਪੁਰਾ ਮੇਰਾ ਲੜਕਾ ਬਲਦੇਵ ਸਿੰਘ ਆ ਜੀ ਜਿਹਨੂੰ ਨਜਾਇਜ਼ ਸ਼ੂਟਰ ਬਣਾ ਕੇ ਪਰਚਾ ਕਰ ਦਿੱਤਾ ਗਿਆ ਵਾ ਨਹੀਂ ਮਤਲਬ ਇਹ ਨਹੀਂ ਚਾਹੁੰਦਾ ਕਿ ਮੈਂ ਇੰਨੀ ਛੋਟੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਪਿਆਰ ਨਾਲ ਇਹ ਗੱਲ ਕਹੂੰਗਾ ਕਿ ਮੇਰਾ ਲੜਕਾ ਛੱਡਤਾ ਜਾਵੇ ਜੇ ਲੜਕਾ ਛੱਡਤਾ ਜਾਣਗੇ ਪਿਆਰ ਦੇ ਨਾਲ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੇ ਨਾ ਛੱਡਣਗੇ ਤੇ ਮੈਂ ਇਸੇ ਤਰ੍ਹਾਂ ਸਾਰਾ ਪਰਿਵਾਰ ਲੈ ਕੇ ਇੱਥੇ ਆਪਣੇ ਐਸਐਸਸੀ ਸਾਡੇ ਦਫ਼ਤਰ ਪੈੜ ਕੇ ਮੋਰਚਾ ਲਾ ਦੂੰਗਾ ਤੇ ਜੇ ਮੇਰੇ ਅਨਸਾਰ ਆ ਮੈਂ ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਕੇ ਤੇਜ਼ਵਾਗ ਕੇ ਅੱਗ ਲਾ ਕੇ ਸੜ ਜਾਣਾ ਵਾ ਇਹ ਪ੍ਰਸ਼ਾਸਨ ਇਹ ਜ਼ਿੰਮੇਵਾਰ ਐਸੇ ਪ੍ਰਸ਼ਾਸਨ ਹੋਏਗਾ ਜੀ ਹਾਂ ਉਸੇ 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 ਸੋਚਾਂ ਪਾਜੀ ਤੁਹਾਨੂੰ ਬਹੁਤ ਰੱਖਿਆ ਸਾਨੂੰ ਬਹੁਤ ਜਿਆਦਾ ਕਵਨ ਹਮ ਮਹਾਜਨ ਮੁੰਡਾ ਮਰਿਆ ਸਾਨੂੰ ਬਹੁਤ ਜਿਆਦਾ ਦੁੱਖ ਹੈ ਅਸੀਂ ਇਹੀ ਕਹਿੰਨੇ ਵੀ ਬਹੁਤ ਮਾੜਾ ਆ ਕਿ ਇਹ ਮਾਂ ਦੇ ਪੁੱਤ ਮਰਨੇ ਨਹੀਂ ਚਾਹੀਦੇ ਪਰ ਪਾਜੀ ਤੁਹਾਡਾ ਨਾਲ ਕੋਈ ਲਿੰਕ ਨਹੀਂ ਹੈਗਾ ਸਾਨੂੰ ਕਿਉਂ ਫਸਾਇਆ ਜਾਂਦੇ ਆ ਸਾਡੇ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ ਸਾਡੇ ਕਿਹੜਾ ਦੁਸ਼ਮਣੀ ਹੈ ਨਹੀਂ ਪਾਜੀ ਦੁਸ਼ਮਣੀ ਤਾਂ ਸਾਰੀ ਇਹਨਾਂ ਦੇ ਨਾਲ ਆਹ ਇਹ ਦੇ ਆਪਣਾ ਬੜਾ ਵਧੀਆ ਟਾਈਮ ਪਿੰਡ ਬੈਕ ਕਰ ਰਹੇ ਆ ਸਰਪੰਚੀ ਕਰ ਰਹੇ ਆ ਪੰਜ ਕਿਲੇ ਮੇਰੇ ਕੋ ਪੈਲੇ ਆ ਮੈਂ ਬਹੁਤ ਵਧੀਆ ਰੋਟੀ ਖਾ ਰਿਹਾ ਮੈਂ ਐਸਡੀ ਰਟਾਇਰਾਂ ਬੀਲੀ ਬੋਰਡ ਤੋਂ ਜੀ ਤੁਹਾਡਾ ਬੇਡਾ ਸਰਪੰਚ ਆ ਹ ਬੇਡਾ ਸਰਪੰਚ ਆ ਬੜੀ ਵਧੀਆ ਰੋਟੀ ਖਾਣ ਬੇੜਾ ਇੱਕ ਮੈਰਾਇਟਰੀ ਚ ਪਰਿਵਾਰ ਸᱶਦ ਉਹथे ਬੈਠਾ ਹੋਆ। ਅੱਲੇ ਦੇ ਵਿੱਚ ਜਿਹੜਾ 10 ਤਰੀਕ ਨੂੰ ਕਰਵਾ ਚੌਥਾ ਵਾਲੇ ਦਿਨ ਦੋ ਕਤਲ ਹੋਏ ਆ। ਪਹਿਲੀ ਗੱਲ ਤੇ ਇਹ ਕਿ ਕੰਨਮਾ ਜੰਦਾ ਜਿਹੜਾ ਕਤਲ ਹੋਇਆ ਉਹ ਕੱਲਾ ਬਟਾਲੇ ਨੂੰ ਨਹੀਂ ਪੂਰੇ ਪੰਜਾਬ ਨੂੰ ਇਸ ਚੀਜ਼ ਦਾ ਦੁੱਖ ਆ। ਦਿਲੋਂ ਦੁੱਖ ਆ। ਕਿ ਉਸ ਬੱਚੇ ਦਾ ਨਜਾਇਜ਼ ਕਤਲ ਹੋਇਆ। ਲੋਕਾਂ ਦੇ ਮਨਾਂ 'ਚ ਰੋਸ ਆ, ਸਾਡੇ ਮਨਾਂ 'ਚ ਰੋਸ ਆ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਉਸ ਪਰਿਵਾਰ ਨੂੰ ਇਨਸਾਫ਼ ਕਿੱਦਾਂ ਮਿਲੇ? ਜਿਹੜੇ ਅਸਲੀ ਦੋਸ਼ੀ ਆ ਅਸਲੀ ਸ਼ੂਟਰ ਨੇ ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਦੋਵੇ ਪੁਲਿਸ ਅਸਲੀ ਸ਼ੂਟਰਾਂ ਨੂੰ ਫੜ ਕੇ ਅੰਦਰ ਦੋਵੇ ਨਾ ਕਿ ਕਿਸੇ ਦਾ ਨਜਾਇਜ਼ ਪੁੱਤ ਬਾਹਰ ਤੋਂ ਪੁਲਿਸ ਗੈਂਗਸਟਰ ਬਣਾਵੇ ਜਦੋਂ ਅਸੀਂ ਕਿਸੇ ਤੇ ਨਜਾਇਜ਼ ਪਰਚਾ ਦਵਾਂਗੇ ਕਿਸੇ ਤੇ ਨਜਾਇਜ਼ ਐਫ ਆਈ ਆਰ 302 ਦੀ ਕਰਾਂਗੇ ਉਹ ਆਲਰੇਡੀ ਉਹਦੀ ਜ਼ਿੰਦਗੀ ਤਾਂ ਖਤਮ ਹੈ ਮੈਂ ਕਿਸੇ ਤੇ ਨਾ આરોਪ ਲਾਉਣਾ ਤੇ ਨਾ ਮੈਨੂੰ ਕੋਈ ਲੋੜ ਮੈਂ ਸਿੱਧੇ ਤੌਰ ਤੇ ਗੱਲ ਕਹਿ ਰਿਹਾ ਕਿ ਬਲਦੇਵ ਸਿੰਘ ਅਲੀਵਾਲ ਬਿਲਕੁਲ ਇਸ ਪਰਚੇ ਵਿੱਚ ਨਜਾਇਜ਼ ਆ 6 1% ਬਲਦੇਵ ਸਿੰਘ ਅਲੀਵਾਲ ਦਾ ਕਸੂਰ ਨਿਕਲਦਾ ਮੈਂ ਉਹਦੇ ਪਰਿਵਾਰ ਨੇ ਨਾਲ ਗੱਲ ਕਰਦਾ ਨਾਲ ਲੈ ਕੇ ਜਾਣਾ ਚੌਂਚ ਖਿਲਾੜ ਕੇ ਐਸਐਸਪੀ ਦਫ਼ਤਰ ਅੱਗੇ ਗੋਲੀ ਮਾਰਦਣ ਅਨਕਾਊਂਟਰ ਕਰਦਣ ਅਸੀਂ ਸੀ ਨਹੀਂ ਕਰਾਂਗੇ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਅੱਜ ਚੌਥਾ ਦਿਨਾਂ ਨੂੰ ਥਾਣੇ ਚ ਭਾਲਿਆ ਦਾ ਉਹਦੇ ਪਰਿਵਾਰ ਦਾ ਬੁਰਾ ਹਾਲ ਹੈ ਉਹਦੇ ਮਾਪਿਓ ਦਾ ਬੁਰਾ ਹਾਲ ਹੈ ਯਾਰ ਇਹ ਕੋਈ ਇਨਸਾਫ ਥੋੜਾ ਹੈ ਅਸਲੀ ਦੋਸ਼ੀ ਲੱਭੀ ਆਪਾਂ ਕਿ ਦੋਸ਼ੀ ਅਸਲੀ ਕਿਹੜਾ ਹੈ ਉਸ ਤੇ ਪਤਾ ਹੀ ਪੁੱਛ ਗੱਲ ਕਰਕੇ ਨਹੀਂ 라ਜੀ ਸਾਨੂੰ ਤੇ ਇਹ ਗੱਲ ਕੇ ਇਨਵੈਸਟੀਗੇਸ਼ਨ ਕਰ ਰਹੇ ਯਾਰ ਇਨਵੈਸਟੀਗੇਸ਼ਨ ਇੱਦਾਂ ਥੋੜਾ ਕਰ ਰਹੇ ਆ ਤੁਸੀਂ ਐਫ ਆਈ ਆਰ ਚ ਦਰਜ ਕਰਤਾ ਉਹਨੂੰ ਤੇ ਤੁਸੀਂ ਡਾਕੀ ਕਰਤਾ ਬਲਦੇਵ ਸਿੰਘ ਨੂੰ ਮਤਲਬ ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਫੰਡਾ ਇਹ ਹੈ ਕਿ ਤੁਸੀਂ ਅਸਲ ਦੋਸ਼ੀ ਲੱਭ ਕੇ ਕੰਨਮ ਆ ਜਾਂਦੇ ਪਰਿਵਾਰ ਨੂੰ ਹੀ ਸਾਫ਼ ਦਿਓ ਹੀ ਇਹ ਚੌਨੀਆ ਕੀ ਸੁਇਰ ਤੱਕ ਰਿਲੀਜ਼ ਕਰਨ ਮੇਰੇ ਕੋ ਦੇਖੋ ਬਲਦੇਵ ਸਿੰਘ ਦਾ ਪਰਿਵਾਰ ਮੇਰੇ ਕੋ ਆਇਆ ਉਹਦੀ ਵਾਈਫ ਉਹਦਾ ਪਰਿਵਾਰ ਉਹਦੇ ਬੱਚੇ ਉਹਦਾ ਫਾਦਰ ਮੈਨੂੰ ਆ ਕੇ ਕਹਿਣ ਲੱਗੇ ਸਾਡੀ ਮਦਦ ਕਰੋ ਦੇਖੋ ਮੈਂ ਪਹਿਲਾਂ ਤਾਂ ਮੈਂ ਇੱਕ ਬੇਨਤੀ ਤੁਹਾਡੇ মিডিਆ ਰਾਈ ਹੱਥ ਜੋੜ ਕੇ ਕਰਨਾ ਚਾਹਣਾ ਕਿ ਜਿਹੜੇ ਮੇਰੇ ਭਰਾ ਗੈਂਗਵਾਰਾ ਪੰਜਾਬ ਚ ਕਰ ਰਹੇ ਹੋ ਆਹ ਵੇਖੋ ਲੋਕਾਂ ਦੇ ਪੁੱਤ ਨਜਾਇਜ਼ ਮਾਰ ਰਿਆ ਇਹ ਕੰਮ ਨਾ ਕਰੋ ਪੰਜਾਬ ਦੀ ਜਵਾਨੀ ਦਾ ਕਾਹਨ ਨਾ ਕਰੋ ਪੰਜਾਬ ਚ ਗੈਂਗਵਾਰ ਨਾ ਕਰੋ ਸ਼ਾਮ ਤੱਕ ਨਹੀਂ ਰਿਲੀਜ਼ ਕਰਦੇ ਜੇ ਜੇ ਸੂਅਰ 11 ਵਜੇ ਤੱਕ ਇਹ ਰਿਲੀਜ਼ ਨਹੀਂ ਕਰਦੇ ਉਹਦੀ ਜ਼ਿੰਮੇਵਾਰੀ ਫਿਰ ਜੋ ਉਹਦਾ ਪਰਿਵਾਰ ਸਟੈਂਡ ਲਏਗਾ ਬਲਦੇਵ ਸਿੰਘ ਦਾ ਉਹਦੇ ਵਿੱਚ ਮੈਂ ਆਪਣੇ ਸਾਥੀਆਂ ਸਮੇਤ ਇਹਨਾਂ ਨਾਲ ਧਰਨੇ ਤੇ ਬੈਠਾਂਗਾ ਪੂਰਾ ਡੱਟ ਕੇ ਵਿਰੋਧ ਕਰਾਂਗੇ ਮੈਂ ਦੇਖੋ